ਸਟੱਡੀ ਕਰਨ ਗਈ ਸੀ ਜੀ ਇਹਦੀ ਸਟੱਡੀ ਕੰਪਲੀਟ ਹੋ ਗਈ ਸੀ ਜੀ ਉਹਨੇ ਦਰਖਤ ਫਾਰਮਟ ਅਪਲਾਈ ਕਰਿਆ ਸੀ ਜੀ ਉਹਨੇ ਮੈਨੂੰ ਤਾਂ ਪਹਿਲਾਂ ਹੀ ਹੋਈ ਉਹ ਤੋਂ ਮੈਨੂੰ ਹੋਈ ਕਦੇ ਵੀ ਉਹ ਤਾਂ ਐਂਟਿਕ ਸੀ ਮੇਰੀ ਜਿਹੜੀ ਸਾਡੀ ਪ੍ਰਾਪਰਟੀ ਸੀ ਜੀ ਉਹ ਵੇਚੀ ਦੀ ਅਸੀਂ ਨੇ ਫਿਰ ਉਹ ਤੋਂ ਬਾਅਦ ਜਿਹੜੀ ਅਸੀਂ ਦੂਜੇ ਸਮੈਸਟਰ ਦੀ ਪੀਸ ਵੇਚੀ ਉਹ ਕਰ ਚ 5 ਲੱਖ ਦਾ ਲੋਨ ਲਿਆ ਸੀ ਜੀ ਕੀ ਹੋਇਆ ਕਿੱਦਾਂ ਤੁਹਾਨੂੰ ਪਤਾ ਲੱਗਿਆ ਮੇਟੀ ਬਾਰੇ ਮੇਟੀ ਬਾਰੇ ਵੀਰ ਜੀ ਇਦਨ ਫੋਨ ਆਇਆ ਸੀ ਉਹਦਾ ਕਾਨਫਰੈਂਸ ਤੇ ਲਾ ਰਹੀ ਸੀ ਸਾਨੂੰ ਅਸੀਂ ਆਨਲਾਈਨ ਨਹੀਂ ਤੇ ਹੈਗੇ ਜੀ ਦੋਨਾਂ ਮੇਰਾ ਫੋਨ ਆਨਲਾਈਨ ਇਸ ਤਰ੍ਹਾਂ ਹੀ ਜ ਫੋਨ ਆ ਰਿਹਾ ਸੀ ਜੀ ਉਹਦਾ ਉਹ ਮੁੰਡੇ ਨੇ ਜਦ ਕਿਚਨ ਚ ਖਾਣਾ ਬਣਾਉਣ ਗਈ ਜੀ ਉਹ ਡਿਗਪੀਕ ਲੱਗ ਤਾ ਉਤੋਂ ਆਵਾਜ਼ ਆਈ ਵੀ ਕੁੜੀ ਡਿਗਪੀ ਕੁੜੀ ਡਿਗਪੀ ਜੀ ਉਹਨਾਂ ਨੇ ਜਾ ਕੇ ਮੁੰਡੇ ਨੇ ਮੈਨੂੰ ਫੋਨ ਕਰਿਆ ਕਹਿੰਨਾ ਅੰਕਲ ਜੀ ਵੀ ਨਵਦੀਪ ਡਿਗੀ ਸਾਨੂੰ ਪਤਾ ਮਕਰ ਜੇ ਵੀ ਸਾਨੂੰ ਨਹੀਂ ਪਤਾ ਇਹਦੇ ਬਾਰੇ ਹੈਗਾ ਵੀ ਕੀ ਗੱਲ ਹੋਈ ਆ ਉਸ ਤੋਂ ਬਾਅਦ ਜੀ ਅਸੀਂ ਫੋਨ ਲਾਇਆ ਉਹਨਾਂ ਨੇ ਘਰ ਵਾਲੇ ਨੇ ਚੱਕੇ ਹੋ ਕਹਿੰਦੇ ਜੀ ਵੀ ਅੰਕਲ ਜੀ ਵੀ ਬਹੁਤ ਸੀਰੀਅਸ ਹਨ ਨਵਦੀਪ ਮੈਨੂੰ ਹਸਪੀਟਲ ਲੈ ਕੇ ਚਲੇ ਗਏ ਜੀ ਉਸ ਤੋਂ ਬਾਅਦ ਜੀ ਉੱਥੇ ਜਾ ਕੇ ਉਹਨਾਂ ਨੇ ਟ੍ਰੀਟਮੈਂਟ ਕੀਤਾ ਜੀ ਸਾਨੂੰ ਟੈਸਟਾਂ ਤੋਂ ਬਾਅਦ ਉਹਨਾਂ ਨੇ ਦੱਸਿਆ ਵੀ ਇਹ ਇੱਕ ਲੱਤ ਚ ਕਲਾਉਡ ਸੀ ਜੀ ਇੱਕ ਵੀ ਗੁਰਦੇ ਚ ਕਲਾਉਡ ਚਲੇ ਗਿਆ। ਉਹਦੇ ਕਰਕੇ ਜਿਹੜੀ ਹਾਰਟ ਬੀਟ ਆ ਤਿੰਨ ਵਾਰ ਰੁਕ ਚੁੱਕੀ ਹੈ ਜੀ। ਤੇ ਜੀ ਉਹ ਤੋਂ ਬਾਅਦ ਚ ਦੂਜੇ ਦਿਨ ਜਦੋਂ ਉਹਨੂੰ ਬੱਚੇ ਮਿਲਣ ਗਏ ਉਹਨਾਂ ਨੂੰ ਪਹਿਚਾਨ ਰਹੀ ਸੀ ਜੀ ਹਾਲ ਤਾਂ ਠੀਕ ਸੀ ਮੂੰਹ ਚ ਪਾਏ ਪਾਏ ਤੇ ਪਰ ਉਹਦਾ ਕਰਕੇ ਬੋਲ ਨਹੀਂਤੀ ਪਾਉਂਦੀ ਹੈਗੀ ਜੀ। ਉਹ ਤੋਂ ਬਾਅਦ ਜੀ ਜਿਹੜਾ ਉਹਨਾਂ ਨੇ ਕਲਾਉਡ ਖੁਰਨ ਤੋਂ ਕਹਿੰਦੇ ਸੀ ਵੀ ਕੋਈ ਮੈਡੀਸਿਨ ਦਿੱਤੀ ਹੈੀ ਉਹਦੇ ਨਾਲ ਜੀ ਉਹਦਾ ਵਿਜਡ ਬ੍ਰੇਨ ਦੀ ਨਾਲੀ ਸੀ ਉਹ ਫਟ ਗਈ ਜੀ। ਉਹ ਤਾਂ ਬਾਅਦ ਹੀ ਸਾਨੂੰ ਰਾਤ ਨੂੰ ਫੋਨ ਆਇਆ ਜੀ ਉਹ ਕਹਿੰਦੇ ਵੀ ਆਪਰੇਸ਼ਨ ਹੋਊਗਾ ਵੀ 50 50 ਚਾਂਸ ਨੇ ਵਿੱਚ ਕੋਈ ਚਾਂਸ ਨਹੀਂ ਹੈਗਾ ਜੀ ਵੀ ਬਾਕੀ ਉਹ ਹੈ ਜੀ ਉਹ 3 ਵਜੇ ਹੀ ਸਾਨੂੰ ਇੱਧਰ ਫੇਰ ਦੁਬਾਰੇ ਫੋਨ ਆਇਆ ਕਹਿੰਦੇ ਵੀ ਆਪਰੇਸ਼ਨ ਠੀਕ ਹੋ ਗਿਆ ਵੀ ਪਰ ਹੋਸਟ ਨਹੀਂ ਡਾਕਟਰ ਕੁਝ ਵੀ ਕਹਿ ਜਾਦੇ ਉਹ ਕਹਿੰਦੇ ਡਾਕਟਰ ਸਾਹਿਬ ਕਹਿੰਦੇ ਵੀ ਅਜ 72 ਘੰਟੇ ਦਾ ਕੁਝ ਨਹੀਂ ਕਹਿ ਸਕਦੇ ਜੀ 72 ਘੰਟਿਆਂ ਤੋਂ ਬਾਅਦ ਵੀ ਠੀਕ ਹੈ ਜੀ ਫਿਰ ਜਿਹੜੀ ਐਮ ਆਰ ਆਈ ਹੋਈ ਆ ਜੀ ਉਹ ਤਾਂ ਡਾਕਟਰ ਕਹਿ ਰਹੇ ਸੀ ਵੀ ਜਿਹੜੀ ਇਹਦੀ ਦਿਮਾਗੀ ਹਾਲਤ ਆ ਵੀ ਉਹ ਅਸੀਂ ਕਹਿ ਨਹੀਂ ਸਕਦੇ ਵੀ ਅੱਗੇ ਵਰਗੀ ਹੋ ਜੂਗੀ ਜਾਂ ਨਾ ਹੋ ਜੂਗੀ ਵੀ ਇਹਨੂੰ 6 ਮਹੀਨੇ ਵੀ ਲੱਗ ਸਕਦੇ ਆ ਹੋ ਸੌਣ ਨੂੰ ਹੋ ਜੇ ਮਹੀਨੇ ਚ ਠੀਕ ਹੋ ਜੇ ਵੀ ਕੋਈ ਜਮੇਵਾਰੀ ਨਹੀਂ ਜੀਏਗੀ ਉਦੋਂ ਬਾਅਦ ਜਿਹੜੀ ਐਮ ਆਰ ਆਈ ਫੇਰ ਹੋਈ ਆ ਜੀ ਉਹ ਤੇ ਡਾਕਟਰ ਕਹਿੰਦੇ ਵੀ ਜਿਹੜੇ ਜਿਹੜੇ ਦਿਮਾਗ ਦੀ ਸੋਜ ਆ ਬਹੁਤ ਵੱਧ ਚੁੱਕੀ ਆ ਵੀ ਜਿਹੜੇ ਫਿਰ ਸਾਨੂੰ ਪਰਸੋਂ ਰਾਤ ਨੂੰ ਜਿਹੜਾ ਫੋਨ ਆਇਆ ਜੀ ਉਹ ਤੇ ਕਹਿੰਦੇ ਵੀ ਜਿਹੜੇ ਦਿਮਾਗ ਦੇ ਸੈੱਲ ਨੇ ਉਹ ਖਤਮ ਹੋ ਕੇ ਵੀ ਮੂਹਰਾ ਹੀ ਨਾ ਕਰ ਰਹੀ ਆ ਰਹੇ ਨੇ ਵੀ ਬੈਂਟੀ ਤਾਂ ਲਾਉਣੀ ਪੈਣੀ ਆ ਜੀ ਵੀ ਹੁਣ ਅਸੀਂ ਇਹਨੂੰ ਫੋਰਵੇਟ ਨਹੀਂ ਕਰ ਸਕਦੇਗੇ ਉਸ ਤੋਂ ਬਾਅਦ ਜੀ 3 ਵਜੇ ਜਾ ਕੇ ਡੈਥ ਹੋ ਗਈ ਉਹ ਕਿਦਾਂ ਭੇਜ ਕਦੋਂ ਗਈ ਸੀ ਤੇ ਕਿਦਾਂ ਭੇਜਿਆ ਉਸ ਜੀ 22 ਦਸੰਬਰ ਨੂੰ ਦੀ ਫਲਾਈਟ ਸੀ ਇਹਦੀ ਸਟੱਡੀ ਕਰਨ ਗਈ ਸੀ ਜੀ ਇਹਦੀ ਸਟੱਡੀ ਕੰਪਲੀਟ ਹੋ ਗਈ ਸੀ ਜੀ ਲਾਸਟ ਸੈਮੈਸਟਰ ਇਹਨਾਂ ਤੇ ਪੂਰਾ ਹੋ ਗਿਆ ਤੇ ਹੁਣ ਇਹਨਾਂ ਨੇ ਦਰਖਤ ਪਰਮਿਟ ਅਪਲਾਈ ਕਰਿਆ ਸੀ ਜੀ ਉਹ ਉਸ ਤੋਂ ਬਾਅਦ ਜਿਹੜੇ ਬਿਮਾਰ ਹੋ ਗਈ ਜੀ ਤੁਹਾਡੀ ਗੱਲ ਆਖਰੀ ਕਦੋਂ ਹੋਈ ਬੇਟੀ ਨਾਲ ਸਾਡੀ ਜੀ ਕਰਾਸ 7 ਤਰੀਕ ਨੂੰ ਹੋਈ ਹੈ ਜੀ 8ੋਂ ਤੱਕ ਫਿਰ ਕਾਨਫਰੰਸ ਤੇ ਸਾਡੀ ਹੋ ਨਹੀਂ ਪਈ ਉਹਨਾਂ ਨਾਲ ਹਾਂਜੀ 7 ਤਰੀਕ ਨੂੰ ਗੱਲ ਹੋਈ ਹੈ ਸਾਡੀ ਬੀਟੀ ਨੂੰ ਜੇ ਕੋਈ ਭੇਜਿਆ ਕਿ 17 ਕੋਈ ਲੋਨ ਲੱਤਾ ਸੀ ਕੋਈ ਬੈਂਕ ਤੋਂ ਜਾਂ ਆਪਣੇ ਕੁਝ ਜ਼ਮੀਨ ਇਹ ਜਾਂ ਕੁਝ ਕਰਕੇ ਇੱਕ ਤਾਂ ਜਿਹੜੀ ਸਾਡੀ ਪ੍ਰਾਪਰਟੀ ਸੀ ਜੀ ਉਹ ਵੇਚੀ ਦੀ ਅਸੀਂ ਨੇ ਫਿਰ ਉਸ ਤੋਂ ਬਾਅਦ ਜਿਹੜੀ ਅਸੀਂ ਦੂਜੇ ਸਮੈਸਟਰ ਦੀ ਪੀਸ ਭੇਤੀ ਉਹ ਕਰ ਅਸੀਂ 5 ਲੱਖ ਦਾ ਲੋਨ ਲਿਆ ਸੀ ਮੈਨਸੇ ਤਾਂ ਹੀ ਛੋਟ ਰਹੀਦੀ ਅਸੀਂ ਕਹਿੰਦੇ ਵੀ ਪੁੱਤ ਤੂੰ ਸਟੱਡੀ ਕਰਨ ਗਈਆਂ ਤੂੰ ਸਟੱਡੀ ਕਰ ਅਸੀਂ ਤੇਰੇ ਹੀ ਅਸੀਂ ਹੱਲ ਕਰਨੇ ਨੇ ਅਸੀਂ ਕਿਵੇਂ ਮਰਜ਼ੀ ਕਰੀਏ ਵੀ ਤੂੰ ਇਹ ਚੀਜ਼ ਨਾ ਸੋਚ ਵੀ ਤੂੰ ਇਹ ਸਟੱਡੀ ਕਰਦੀਆਂ ਸਟੱਡੀ ਕਰ ਹੁਣ ਕੀ ਮੰਗ ਕਰਦੇ ਆ ਸਰਕਾਰ ਤੋਂ ਹਾਂਜੀ ਹਾਂ ਅਸੀਂ ਚਾਹੁੰਦੇ ਆ ਸਾਡੀ ਹੈਲਪ ਕੀਤੀ ਜਾਵੇ ਮੈਂ ਅਸੀਂ ਡੈੱਡ ਬੋਡੀ ਆ ਜਿਹੜੀ ਉਹ ਇੰਡੀਆ ਲੈ ਕੇ ਆ ਸੀ ਕੇ ਨਾਮ ਹੈ ਅਲਿੰਗੋਨ ਗ੍ਰੇਟ ਅਸਿਸਟੈਂਟ ਨਾਲ ਕੋਲੋਂ ਸਾਡੀ ਗੱਲ ਹੋਈ ਸੀਗੀ 5 ਨਵੰਬਰ ਨੂੰ ਆਮਕਤ ਆਮਾ ਡੇਵਿਸ ਟੰਪਲ ਦਾ ਉਹਨੇ ਜਨਮ ਤੋਂ ਪਹਿਲਾਂ ਹੀ ਹੋਈ ਉਹ ਤਾਂ ਮਰਨੀ ਹੋਈ ਕਦੇ ਵੀ ਵੱਡੇ ਵਾਲੇ ਨੇ ਗੱਲ ਕੀਤੀ ਆ ਠੀਕ ਸੀ ਗਿਆ ਤਾਂ ਉਹ ਤਾਂ ਐਂ ਟਿਕ ਸੀ ਵੀ ਇਹ ਬਹੁਤ ਮਨ ਭਾਗ ਹੈ ਜੀ ਪਰਿਵਾਰ ਦੇ ਲਈ ਵੀ ਸਾਡੇ ਨਗਰ ਦੇ ਲਈ ਵੀ ਕਿਉਂਕਿ ਇੱਕ ਵਾਰ ਇਹ ਬੱਚਾ ਸੀ ਜਿਹੜਾ ਗੋਡ ਗਿਫਟਡ ਬੱਚਾ ਸੀ ਆਪਣੇ ਹਾਲਾਤਾਂ ਨਾਲ ਲੜਿਆ ਤੇ ਪਰਿਵਾਰ ਨੇ ਵੀ ਜਿੰਨਾ ਬਾ ਲੱਗਦੀ ਸੀ ਆਪਣੇ ਬਿੱਤ ਤੋਂ ਵੱਧ ਜਿਵੇਂ ਦੱਸਿਆ ਹੈ ਨਾ ਗੁਰਪ੍ਰੀਤ ਸਿੰਘ ਜੀ ਨੇ ਕਰਜ਼ਾ ਜ਼ਮੀਨ ਵੇਚਣ ਤੋਂ ਬਾਅਦ ਵੀ ਕਰਜ਼ਾ ਚੱਕ ਕੇ ਬੱਚੇ ਦੀ ਪੜ੍ਹਾਈ ਪੂਰੀ ਕਰਵਾਈਏ ਤੇ ਬੱਚੇ ਨੇ ਵੀ ਆਪਣੀ ਪੜ੍ਹਾਈ ਪੂਰੀ ਕਰਕੇ ਹਫ਼ਤਾ ਖੰਡ ਪਹਿਲਾਂ ਪੜ੍ਹਾਈ ਪੂਰੀ ਕਰਕੇ ਵਰਕ ਫਾਰਮ ਅਪਾਰਟਮੈਂਟ ਲਈ ਬੱਚਾ एलिਜੀਬਲ ਹੋ ਗਿਆ ਸੀ ਪਰ ਕੁਦਰਤ ਦੀ ਦੇੜੀ ਦਾ ਨਹੀਂ ਲਈ ਜਾ ਸਕੀ ਇਹ ਕਿਉਂਕਿ ਹੁਣ ਅੱਜ ਉਸ ਬੱਚੇ ਨੇ ਪਰਿਵਾਰ ਦਾ ਸਾਰਾ ਬਣਨਾ ਸੀ ਪਰਿਵਾਰ ਨੇ ਆਪਣਾ ਸਭ ਕੁਝ ਇਸ ਆਸਤੇ ਕਿ ਬੱਚਾ ਚੰਗੇ ਭਵਖ ਲਈ ਤੇ ਜਿਹੜਾ ਇੱਕ ਬੱਚੇ ਹੋਰ ਵੀ ਛੋਟੇ ਤੋਂ ਵੀ ਉਹ ਉਹਦੇ ਵਾਸਤੇ ਵੀ ਬੱਚਾ ਜਿਹੜਾ ਇਹਨਾਂ ਇਹਨਾਂ ਦੇ ਵੀ ਵਿੜਾਪੇ ਦਾ ਸਾਰਾ ਬਣੂਗਾ ਸਾਰੀ ਪੂੰਜੀ ਹੈ ਜਿਹੜਾ ਜੋ ਵੀ ਉਹ ਅਭਿਤ ਤੋਂ ਵੱਧ ਆਪਣੇ ਤੋਂ ਲਾ ਸਕਦੇ ਸੀ ਲਾਤੇ ਪਰ ਜਿਹੜੇ ਇਹ ਮੰਦਪਾਗੀ ਘਟਨਾ ਨੇ ਪਰਿਵਾਰ ਤਾਂ ਜੁੜ ਕੇ ਰੱਖੇ ਹੀ ਰੱਖਿਆ ਨਾਲ ਸਾਡਾ ਜਿਹੜਾ ਸਾਰਾ ਨਗਰ ਵੀ ਇਸ ਦੁੱਖ ਨੂੰ ਜਿਹੜਾ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਤੇ ਅਸੀਂ ਤਾਂ ਇੱਕੋ ਇੱਕ ਬੇਨਤੀ ਕਰਦੇ ਹਾਂ ਐਨ ਆਰ ਆਈ ਡਿਪਾਰਟਮੈਂਟ ਇੰਡੀਆ ਦਾ ਜਿਹੜਾ ਜਾਂ ਸਾਡੀ ਪੰਜਾਬ ਸਰਕਾਰ ਹੈ ਕਿ ਕਿ ਇੱਕ ਤਾਂ ਇਹ ਹੁੰਦਾ ਵੀ ਆਪਾਂ ਇਹ ਮੰਗ ਕਰਦੇ ਆ ਕਿ ਕਿਸੇ ਕਰਕੇ ਵੀ ਕੋਈ ਲਾਲਚ ਦੇ ਇਹ ਤਾਂ ਹੁਣ ਬੱਚੇ ਤੇ ਸਾਰਾ ਕੁਝ ਲਾਈ ਬੈਠੇ ਆ ਤੇ ਬੱਚੇ ਨੇ ਵੀ ਆਪਣੇ ਵੱਲੋਂ ਜਿਹੜੀ ਇਹ ਪੂਰੀ ਪੂਰੀ ਬਾਹ ਲਾਈ ਆ ਤੇ ਹੁਣ ਪਰਿਵਾਰ ਬੇਵਸ ਹੈ ਇੱਕੋ ਇੱਕ ਬੇਨਤੀ ਹੈ ਐਨ ਆਰ ਆਈ ਐਨ ਆਰ ਆਈ ਭਾਈਚਾਰੇ ਨੂੰ ਭਾਰਤ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਕਿ ਪਰਿਵਾਰ ਦੀ ਵੱਦ ਤੋਂ ਵੱਦ ਮਦਦ ਕੀਤੀ ਜਾਵੇ ਤਾਂ ਜੋ ਸਾਡੇ ਜਿਹੜੇ ਛੋਟੀ ਬੱਚੀ ਆ ਉਹਦਾ ਭਵਿੱਖ ਵੀ ਸੁਰੱਖਿਅਤ ਹੋਵੇ ਤੇ ਇਹਨਾਂ ਦਾ ਬੜਾ ਪਏ ਦੀ ਜਿਹੜੀ ਡੰਗੋਰੀ ਆ ਉਹ ਵੀ ਕੋਈ ਥੋੜੀ ਬੋੜੀ ਚਲਦੀ ਰਹੇ ਜੀ